ਜਾਣਾ ਪਸੰਦ ਕਰੋਗੇ?
ਦੇਖੋ ਜੀ, ਇਹ ਤਾਂ ਪਾਰਟੀ ਹਾਈਕਮਾਂਡ ਦੀ ਗੱਲ ਹੈ ਜੀ। ਪਾਰਟੀ ਜਿੱਥੇ ਮੇਰੀ ਸੇਵਾ ਲਾਊਗੀ, ਜਿਹੜੇ ਹਾਲਾਤਾਂ 'ਚ ਲਾਊਗੀ, ਮੈਂ ਹਰ ਵੇਲੇ ਪਾਰਟੀ ਲਈ ਤਤਪਰ ਹਾਂ, ਕਿਉਂਕਿ ਮੈਂ ਜਦੋਂ ਪਾਰਟੀ ਜੁਆਇਨ ਕੀਤੀ ਹੈ ਤੇ ਪਾਰਟੀ ਜੁਆਇਨ ਕਰਨ ਤੋਂ ਪਹਿਲਾਂ ਉਸ ਮੇਰੇ ਰੱਬ ਨੇ ਮੈਨੂੰ ਇੱਕ ਸੁਪਨਾ ਦਿੱਤਾ ਸੀ। ਮੈਂ ਇੱਕ ਡੈਫੀਨੇਸ਼ਨ ਡਿਫਾਈਨ ਕੀਤੀ ਸੀ ਰਾਜਨੀਤੀ ਦੀ, ਸੱਚਾ ਸੁੱਚਾ ਉੱਚਾ ਮਕਾਮ, ਪਿਆਰ, ਵਿਸ਼ਵਾਸ, ਇਤਬਾਰ ਦਾ ਸੋਮਾ ਰਾਜਨੀਤੀ। ਔਰ ਮੈਂ ਇਮਾਨਦਾਰੀ ਤੇ ਨੇਕਨੀਤੀ ਦੀ ਰਾਜਨੀਤੀ ਪਸੰਦ ਕਰਦਾ ਵਾਂ। ਇਮਾਨਦਾਰੀ ਤੇ ਨੇਕਨੀਤੀ ਦੀ ਰਾਜਨੀਤੀ ਤੇ ਪਹਿਰਾ ਦੇ ਰਿਹਾ ਏ। ਕਮਿਟ ਏ ਪੰਜਾਬ ਦੇ ਲੋਕਾਂ ਨਾਲ, ਸਮੁੱਚੀ ਦੁਨੀਆ 'ਚ ਵਸਦੇ ਪੰਜਾਬੀਆਂ ਨਾਲ। ਜਦੋਂ ਤੱਕ ਵੀ ਜੀਵਾਂਗਾ, ਇਮਾਨਦਾਰੀ ਤੇ ਨੇਕਨੀਤੀ ਦੀ ਰਾਜਨੀਤੀ ਤੇ ਪਹਿਰਾ ਦਿੰਦਾ ਰਹਾਂਗਾ।
ਸਰ, ਵਨ ਕੁਐਸਚਨ। ਤੁਸੀਂ ਵੀ ਲਾਸਟ ਪ੍ਰੈਸ ਕਾਨਫਰੰਸ ਕਿਹਾ ਸੀ ਕਿ education is a preference, the best of education, knowledge and educators ਨੂੰ ਤੁਸੀਂ ਨੌਕਰੀ ਲਈ ਪ੍ਰੋਵਾਈਡਸ ਕਰੋਗੇ ਐਂਡ ਵੈਲ ਪਰਸਨੈਲਿਟੀਜ਼ ਨੂੰ ਅੱਗੇ ਲੈਣ ਦੀ ਕੋਸ਼ਿਸ਼ ਕਰੋਗੇ। ਉਹ ਹੁਣ ਬੀਬੀ ਅਮਰਜੀਤ ਕੌਰ ਜੀ ਇਸ ਟਾਈਮ ਤੇ ਐਜ਼ ਅ ਕੈਂਡੀਡੇਟ ਅਲਾਟ ਹੋਏ ਨੇ, ਕਿ ਉਹਨਾਂ ਤੋਂ ਪਾਸ ਨਹੀਂ ਤਾਂ ਉਹਨਾਂ ਲਈ ਅਪੀਲਸ ਕੁਝ ਕਰਨਾ ਚਾਹੁੰਦੇ, ਤੁਸੀਂ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਅਪੀਲ ਕਰਨੀ ਚਾਹਾਂਗਾ। ਮੈਂ ਸਿਰ ਝੁਕਾਉਂਦਾ ਵਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਜਯੰਤੀ ਤੇ। ਮੈਂ ਅਚਾਨਕ ਫਰੀਦਕੋਟ ਦੀ ਧਰਤੀ ਤੇ ਆਇਆ ਸੀ। ਉਸ ਧਰਤੀ ਤੇ ਉਹਨਾਂ ਨਾਲ ਜਦੋਂ ਮੈਨੂੰ ਰੱਬ ਨੇ ਆਸ਼ੀਰਵਾਦ ਦਿੱਤਾ ਤਾਂ ਮੇਰੇ ਮਨ 'ਚ ਇੱਕ ਫੁਰਨਾ ਆਇਆ ਸੀ ਔਰ ਮੈਂ ਉਹ ਇੱਕ ਪ੍ਰੋਗਰਾਮ ਇੱਥੇ ਲਾਂਚ ਕਰਕੇ ਗਿਆ ਸੀ ਕਿ ਫਰੀਦਕੋਟ ਕਨਸਟੀਚੁਐਂਸੀ ਵਿੱਚ ਰਹਿੰਦੇ 10ਵੀਂ 12ਵੀਂ ਕਾਲਜਾਂ 'ਚ ਪੜ੍ਹਦੇ ਗ੍ਰੈਜੂਏਟ ਤੇ ਪੋਸਟ ਗ੍ਰੈਜੂਏਟ, ਜਿਨ੍ਹਾਂ ਨੇ 90% ਨੰਬਰ ਨੇ, ਉਹਨਾਂ ਦਾ ਇੱਕ ਅੰਕੜਾ ਕਲੈਕਟ ਕਰਨ ਵਾਸਤੇ ਸਮੂਹ ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ ਸੀ ਵੀ ਮਿਲਾਂਗਾ। ਔਰ ਮੈਂ ਸਪਸ਼ਟ ਕਰਦਾ ਕਿ 15 ਤਰੀਕ ਨੂੰ ਮੈਂ ਚਾਰੇ ਹੀ ਡਿਪਟੀ ਕਮਿਸ਼ਨਰ, ਦੁਪਹਿਰ ਤੋਂ ਪਹਿਲਾਂ ਡਿਪਟੀ ਕਮਿਸ਼ਨਰ ਮੋਗਾ ਜੀ ਅਤੇ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਔਰ ਦੁਪਹਿਰ ਤੋਂ ਬਾਅਦ ਡਿਪਟੀ ਕਮਿਸ਼ਨਰ ਮੁਕਤਸਰ ਅਤੇ ਡਿਪਟੀ ਕਮਿਸ਼ਨਰ ਬਠਿੰਡਾ ਜੀ ਨਾਲ ਸੰਪਰਕ ਕਰਕੇ ਐਪਲੀਕੇਸ਼ਨਾਂ ਦੇ ਦਿੱਤੀਆਂ ਨੇ।
ਕਰੋਗੇ ਅਸੀਂ ਇਹਦੇ ਨਾਲ ਥੋੜ੍ਹਾ ਜਿਹਾ ਤਾਲਮੇਲ ਕਰਕੇ ਚੱਲਿਆ ਜਾਵੇ ਕਮਿਊਨੀਕੇਸ਼ਨ।
ਨਹੀਂ, ਦੇਖੋ ਜੀ, ਅਗਰ ਉਹ ਮੇਰੀ ਲੋੜ ਸਮਝਣਗੇ, ਮੈਂ ਨਿਰੀ ਸਾਹੂਕੇ ਦੀ ਨਹੀਂ, ਮੈਂ ਸਮੁੱਚੇ ਆਲ ਇੰਡੀਆ ਕਾਂਗਰਸ ਦੇ ਵਿੱਚ ਜਿੱਥੇ ਵੀ ਕੋਈ ਮੇਰੀ ਲੋੜ ਸਮਝੂਗਾ, ਚਾਹੇ ਮੇਰੇ ਕਿਤਾਬਚੇ ਬਾਰੇ, ਇਹ ਸਪਸ਼ਟ ਹੈ, ਤੁਸੀਂ ਚੰਗੀ ਤਰ੍ਹਾਂ ਜਾਣਦੇ ਜੇ ਕਿ ਇਹ ਕਿਤਾਬਚਾ ਵੋਟ ਪਰਸੈਂਟੇਜ ਵਧਾਉਂਦਾ ਹੈ। ਜਦੋਂ ਇੱਕ ਪਿੰਡ ਨਾਲ ਸੰਬੰਧਿਤ ਉਹਦੇ 'ਚ ਹਰ ਵਿਅਕਤੀ ਇਹਦੇ 'ਚ ਰਜਿਸਟਰਡ ਹੋ ਜਾਊਗਾ, ਆਪਣੇ ਸਾਈਨ ਹੋ ਜਾਣਗੇ। ਇੱਕ ਕਿਤਾਬਚਾ ਜਿਹੜਾ ਘਰ 'ਚ ਹੋਊਗਾ, ਇੱਕ ਕਿਤਾਬਚਾ ਉਸ ਪਿੰਡ 'ਚ ਹੋਊਗਾ। ਇਹ ਹੈ ਕਿ ਕਮਿਟਡ ਹੋ ਜਾਊਗਾ ਵੀ ਮੈਂ ਕੰਮ ਕਰਨੇ ਆ। ਪਹਿਲਾਂ ਉਹਨੂੰ ਇਹ ਸੋਚਣਾ ਪਊਗਾ ਵੀ ਮੈਂ ਕਮਿਟਡ ਹੈ ਵਾਂ ਕਿ ਨਹੀਂ ਹੈ।
ਕੋਈ ਤਾਂ ਕੋਈ ਸਵਾਲ ਹੈ?
ਜੇਕਰ ਆਪਾਂ ਅਮਰਜੀਤ ਸਿੰਘ ਸਾਹੋਕੇ ਦੀ ਗੱਲ ਕਰੀਏ ਤਾਂ ਇਹਨਾਂ ਦੀ ਕਿੰਨੀ ਕੁ ਪਹਿਚਾਣ ਹੈ ਫਰੀਦਕੋਟ ਵਿੱਚ? ਕੀ ਲੱਗਦਾ ਫਰੀਦਕੋਟ ਕਰ ਸਕਣਗੇ?
ਦੇਖੋ ਜੀ, ਇਹਦੇ ਬਾਰੇ ਮੈਂ ਕੀ ਕਹਿ ਸਕਦਾ ਜੀ? ਇਹਦੇ ਬਾਰੇ ਤਾਂ ਇੱਥੋਂ ਸੰਬੰਧਿਤ ਵੋਟਰ ਜਾਣਦੇ ਆ। ਮੈਂ ਤਾਂ ਇੱਕ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਵੋਟ ਬੈਂਕ ਨੂੰ ਵਧਾਉਣ ਵਾਸਤੇ ਆਪਣੀ ਜੋ ਮੇਰੇ ਮਨ 'ਚ, ਜੋ ਮੇਰੇ ਵਾਹਿਗੁਰੂ ਨੇ, ਜੋ ਮੇਰੇ ਰੱਬ ਨੇ ਇਹ 21 ਦੇ ਵਿੱਚ 5 ਅਕਤੂਬਰ 2021 ਨੂੰ ਕਿਸਾਨੀ ਮੁੱਦੇ ਤੇ ਰਿਜ਼ਾਈਨ ਕਰਕੇ ਜੋ ਮੈਨੂੰ ਉਹਨੇ ਇੱਕ ਫੁਰਨਾ ਦਿੱਤਾ ਸੀ, ਮੈਂ ਤਾਂ ਉਹਦੇ ਜ਼ਰੀਏ ਸਮੁੱਚੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਵੋਟ ਬੈਂਕ ਵਧਾਉਣ ਵਾਸਤੇ ਇਹ ਕੋਸ਼ਿਸ਼ ਕੀਤੀ ਸੀ।
ਸਰ, ਪੋਲੀਟੀਸ਼ੀਅਨ ਅਲੱਗ ਚੀਜ਼ ਹੈ, that's parts of life, ਲੇਕਿਨ ਇੱਕ ਐਜ਼ ਅ ਇਨਸਾਨੀਅਤ ਜੇਕਰ ਆਪਾਂ ਕੋਈ ਵੀ ਵਰਕ ਕਰਦੇ, ਕੰਮ ਕਰਦੇ ਕਿਸੇ ਫੀਲਡ ਵਿੱਚ, ਚਾਹੇ ਉਹ ਕਾਂਗਰਸ ਹੈ ਜਾਂ ਕੁਛ ਵੀ, ਤੁਹਾਡੀ ਕਾਫੀ ਵੀ ਆਫ ਪਾਰਟਸ ਵੇਖਿਆ ਮੈਂ, ਤੇ ਉਹਦੇ ਵਿੱਚ ਆਪਾਂ at the sports plus Congress ਜਾਂ ਫਿਰ ਐਨੀਵੇਅਰ ਉਹਦੀ ਹੈਲਪਫੁਲ ਰਹੋਗੇ ਆਪਾਂ ਉਮੀਦ, ਉਹ ਲਾਸਟ ਫੀਲ ਕਰ ਦਿਓ ਸਰ, ਤੁਸੀਂ ਵੀ ਕਿਸ ਤਰ੍ਹਾਂ ਮਦਦ ਕਰ ਸਕਦੇ ਹੋ ਲੋਕਾਂ ਦੀ?
ਬਿਲਕੁਲ ਜੀ, ਹਰ ਵੇਲੇ, ਹਰ ਮਕਾਮ, 24 ਘੰਟੇ ਮੈਂ ਇਨਸਾਨੀਅਤ ਦਾ ਪਸੰਦ ਕਰਦਾ ਵਾਂ, ਮੈਂ ਇਨਸਾਨੀਅਤ ਨੂੰ ਪਿਆਰ ਕਰਦਾ ਵਾਂ। ਮੇਰੀ ਰਾਜਨੀਤੀ ਇਨਸਾਨੀਅਤ ਹੈ ਔਰ ਮੈਂ ਪਹਿਲਾਂ ਵੀ ਸਪਸ਼ਟ ਕਰ ਚੁੱਕਾ ਕਿ ਮੈਂ ਆਪਣੀ ਸ਼ਖਸੀਅਤ ਨੂੰ ਨਿਖਾਰਨ ਤੇ ਸ਼ਖਸੀਅਤਾਂ ਲੱਭਣ ਵਾਸਤੇ ਰਾਜਨੀਤੀ 'ਚ ਹਾਂ।
ਨਹੀਂ, ਚਲੋ ਜੀ, ਉਹਨਾਂ ਦੀ ਪਹਿਚਾਣ ਕਿੰਨੀ ਕੁ ਹੈਗੀ ਜਾਂ ਨਹੀਂ ਹੈਗੀ, ਕੀ ਤੁਸੀਂ ਉਹਦੇ ਨਾਲ ਹੈਲਪ ਦੇ ਅੱਗੇ ਆਉਂਗੇ? ਜਿਵੇਂ ਮੰਨ ਕੇ ਚਲੋ ਵੀ ਅੱਜ ਉਹਨਾਂ ਨੂੰ ਟਿਕਟ ਮਿਲੀ ਸਾਹੋਕੇ ਜੀ ਨੂੰ।
ਦੇਖੋ, ਅਗਰ ਲੋੜ ਮਹਿਸੂਸ ਕਰਨਗੇ, ਮੈਂ ਤਾਂ ਪਹਿਲਾਂ ਹੀ ਕਲੀਅਰ ਕਰ ਚੁੱਕਾ ਜੀ, ਮੈਂ ਸਮੁੱਚੇ ਪੰਜਾਬ ਤੋਂ ਇਲਾਵਾ ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚ ਜਾਣਾ ਵੀ ਪ੍ਰਵਾਨ ਕਰਾਂਗਾ। ਮੈਂ ਮੁਰੀਦ ਹਾਂ ਆਪਣੇ ਆਈਡੀਅਲ ਸ਼੍ਰੀ ਰਾਹੁਲ ਗਾਂਧੀ ਜੀ ਦਾ। ਕਾਰਨ ਇਹ ਕਿ ਜਦੋਂ ਬਚਪਨ ਸੀ, 14 ਸਾਲ ਦੀ ਉਮਰ ਸੀ, ਤਾਂ ਉਹਨਾਂ ਦੀ ਦਾਦੀ ਦਾ ਖੂਨ ਉਹਨਾਂ ਨੇ ਆਪਣੇ ਦਿਲ ਤੇ ਦਿਮਾਗ 'ਚ ਹੰਢਾਇਆ। ਜਦੋਂ ਜਵਾਨੀ 'ਚ ਪੈਰ ਧਰਿਆ, 21 ਸਾਲ ਦੀ ਉਮਰ ਹੋਈ, ਤਾਂ ਉਹਨਾਂ ਦੇ ਬਾਪ ਦੇ ਲੋਥੜੇ ਉਹਨਾਂ ਨੇ ਆਪਣੇ ਦਿਲ ਤੇ ਦਿਮਾਗ ਤੇ ਹੰਢਾਏ। ਔਰ ਉਹ ਐਸੀ ਪਰਸਨੈਲਿਟੀ ਹੈ ਜਿਹੜੀ ਸਾਰੀ ਦੁਨੀਆ ਦੇ ਵਿੱਚ ਕਾਂਗਰਸ ਦੀ ਬੜ੍ਹੋਤਰੀ ਲਈ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਤੁਰੇ ਫਿਰਦੇ ਨੇ। ਅਗਰ ਕਾਂਗਰਸ ਕਿਤੇ ਵੀ ਮੈਨੂੰ ਆਵਾਜ਼ ਮਾਰੂਗੀ ਕਿਸਾਨਾਂ ਦੇ ਹੱਕ ਵਿੱਚ ਜਾਂ ਕਿਸੇ ਹੋਰ ਮਕਸਦ ਲਈ, ਮੈਂ 24 ਘੰਟੇ ਕਾਂਗਰਸ ਪਾਰਟੀ ਲਈ ਤਤਪਰ ਹਾਂ।
ਲਾਸਟ ਕੁਐਸਚਨ ਸਰ, ਜਦ ਤੁਸੀਂ ਲੋਕਾਂ ਨਾਲ ਤਾਲਮੇਲ ਕਰਦੇ ਪਏ ਹੋ, ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਸਹਿਯੋਗ ਮਿਲ ਰਿਹਾ?
ਦੇਖੋ, ਬਹੁਤ ਵਧੀਆ ਹੁੰਗਾਰਾ ਹੈ ਜੀ। ਉਹ ਮਹਿਸੂਸ ਕਰਦੇ ਨੇ ਕਿ ਮੈਂ ਸੈਕਰੀਫਾਈ ਕੀਤਾ।